ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੰਜਾਬ 'ਚ ਨਵਾਂ ਬਿੱਲ ਪਾਸ, ਰਾਜਪਾਲ ਕਟਾਰੀਆ ਨੇ ਪਹਿਲੇ ਬਿੱਲ ਤੇ ਲਾਈ ਮੋਹਰ। ਪੰਜਾਬ ਪੰਚਾਇਤੀ ਰਾਜ ਸੋਧ ਬਿੱਲ 2024 ਨੂੰ ਮਿਲੀ ਪ੍ਰਵਾਨਗੀ। ਆਪ ਦੇ ਤਾਨਾਸ਼ਾਹੀ ਰੁਝਾਨ ਦਾ ਪਰਦਾਫਾਸ਼, ਮਾਲਵਿੰਦਰ ਸਿੰਘ ਮਾਲੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਜੰਮੂ ਕਸ਼ਮੀਰ ਨੂੰ ਲੈ ਕੇ ਦਿੱਤਾ ਸੀ ਵਿਵਾਦਿਤ ਬਿਆਨ। ਫਿਰੋਜ਼ਾਬਾਦ 'ਚ ਪਟਾਕਿਆਂ ਦੇ ਗੋਦਾਮ 'ਚ ਧਮਾਕਾ, ਮਕਾਨ ਡਿੱਗਣ ਕਾਰਨ 5 ਲੋਕਾਂ ਦੀ ਮੌਤ, 3 ਸਾਲਾ ਮਾਸੂਮ ਸਮੇਤ 5 ਦੀ ਮੌਤ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਜਾਬ ਪੰਚਾਇਤੀ ਰਾਜ ਸੋਧ ਬਿੱਲ 2024 ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਇਸ ਨਾਲ ਸੂਬੇ ਵਿੱਚ ਪੰਚਾਇਤੀ ਚੋਣਾਂ 'ਚ ਰਾਖਵੇਂਕਰਨ ਦੀ ਪੁਰਾਣੀ ਪ੍ਰਥਾ ਬਹਾਲ ਹੋ ਗਈ ਹੈ। ਇਸ ਸੋਧ ਮਗਰੋਂ ਕੋਈ ਵੀ ਉਮੀਦਵਾਰ ਪਾਰਟੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਇਸ ਬਿੱਲ ਨੂੰ ਹਰੀ ਝੰਡੀ ਦੇਣਾ ਰਾਜ ਭਵਨ ਤੇ ਸੂਬਾ ਸਰਕਾਰ ਵਿਚਾਲੇ ਸੁਖਾਵੇਂ ਰਿਸ਼ਤੇ ਹੋਣ ਵੱਲ ਵੀ ਇਸ਼ਾਰਾ ਕਰਦਾ ਹੈ। ਪੰਜਾਬ ਵਿਧਾਨ ਸਭਾ ਦੇ ਲੰਘੇ ਮੌਨਸੂਨ ਸੈਸ਼ਨ 'ਚ ਪੰਜਾਬ ਪੰਚਾਇਤੀ ਰਾਜ ਸੋਧ ਬਿੱਲ 2024 ਪਾਸ ਕੀਤਾ ਗਿਆ ਸੀ, ਜਿਸ ਨੂੰ ਰਾਜਪਾਲ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ। ਇਸ ਤੋਂ ਇਲਾਵਾ ਸਦਨ ਨੇ ਪੰਜਾਬ ਪੰਚਾਇਤੀ ਰੂਲਜ਼ 1994 ਵਿੱਚ ਵੀ ਸੋਧ ਕੀਤੀ ਸੀ। ਸੋਧ ਮਗਰੋਂ ਕੋਈ ਵੀ ਉਮੀਦਵਾਰ ਪਾਰਟੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕੇਗਾ। ਇਸ ਦੀ ਪ੍ਰਵਾਨਗੀ ਰਾਜਪਾਲ ਤੋਂ ਲੈਣੀ ਜ਼ਰੂਰੀ ਨਹੀਂ ਹੁੰਦੀ। ਸੋਧ ਬਿੱਲ ਨੂੰ ਪ੍ਰਵਾਨਗੀ ਮਿਲਣ ਨਾਲ ਹੁਣ ਪੰਚਾਇਤੀ ਚੋਣਾਂ ਦੀ ਪ੍ਰਕਿਰਿਆ ਤੇਜ਼ ਹੋ ਜਾਏਗੀ। ਪੰਜਾਬ ਸਰਕਾਰ ਅਕਤੂਬਰ ਦੇ ਅੱਧ 'ਚ ਪੰਚਾਇਤੀ ਚੋਣਾਂ ਕਰਾਉਣ ਦੇ ਰੋਹ 'ਚ ਹੈ। ਦੱਸ ਦਈਏ ਕਿ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਵੇਲੇ ਵੀ ਪੰਚਾਇਤੀ ਚੋਣਾਂ ਮੌਕੇ ਰਾਖਵੇਂਕਰਨ ਲਈ ਮੂਲ ਇਕਾਈ ਬਲਾਕ ਨੂੰ ਹੀ ਮੰਨਿਆ ਜਾਂਦਾ ਸੀ। ਇਸ ਮਗਰੋਂ ਕੈਪਟਨ ਅਮਰਿੰਦਰ ਸਿੰਘ ਨੇ ਜੁਲਾਈ 2018 'ਚ ਸਰਪੰਚਾਂ ਦੇ ਰਾਖਵੇਂਕਰਨ ਲਈ ਬਲਾਕ ਨੂੰ ਇਕਾਈ ਮੰਨਣ ਵਾਲੀ ਪ੍ਰਥਾ ਖਤਮ ਕਰਕੇ ਜ਼ਿਲ੍ਹੇ ਨੂੰ ਮੂਲ ਇਕਾਈ ਮੰਨ ਕੇ ਰਾਖਵੇਂਕਰਨ ਨੂੰ ਪ੍ਰਵਾਨਗੀ ਦਿੱਤੀ ਸੀ। ਮੋਹਾਲੀ ਪੁਲਿਸ ਨੇ ਸਾਬਕਾ ਮੰਤਰੀ ਤੇ ਸੀਨੀਅਰ ਕਾਂਗਰਸੀ ਆਗੂ ਨਵਜੋਤ ਸਿੱਧੂ ਦੇ ਸਾਬਕਾ ਸਿਆਸੀ ਸਲਾਹਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਮਾਲੀ ਖਿਲਾਫ IT act ਤਹਿਤ ਕੇਸ ਦਰਜ ਕੀਤਾ। ਇਸ ਘਟਨਾ ਸੰਬੰਧੀ ਮੋਹਾਲੀ ਪੁਲਿਸ ਨੇ ਹਾਲੇ ਤੱਕ ਕੋਈ ਬਿਆਨ ਜਾਰੀ ਨਹੀਂ ਕੀਤਾ। ਇਸ ਸੰਬੰਧੀ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਹੈਰਾਨ ਕਰਨ ਵਾਲਾ ਸਿਆਸੀ ਵਿਸ਼ਲੇਸ਼ਕ ਮਾਲਵਿੰਦਰ ਸਿੰਘ ਮਾਲੀ ਨੂੰ ਪੰਜਾਬ ਪੁਲਿਸ ਨੇ ਬਿਨਾਂ ਵਾਰੰਟ ਜਾਂ FIR copy ਤੋਂ ਗ੍ਰਿਫਤਾਰ ਕੀਤਾ। ਮੁੱਦਿਆਂ ਤੇ ਚੁੱਪ, ਆਵਾਜ਼ਾਂ ਤੇ ਪਾਬੰਦੀ ਕੀ ਭਗਵੰਤ ਮਾਨ ਦੀ ਸਰਕਾਰ 'ਚ ਪੰਜਾਬ ਦਾ ਇਹ ਨਵਾਂ ਆਮ ਹੈ।
ਪਟਿਆਲਾ ਤੋਂ ਸੰਸਦ ਮੈਂਬਰ ਧਰਮਵੀਰ ਗਾਂਧੀ ਨੇ ਇਸ ਗ੍ਰਿਫਤਾਰੀ ਬਾਰੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ, ਜਿਸ 'ਚ ਉਹਨਾਂ ਨੇ ਗ੍ਰਿਫਤਾਰੀ ਤੇ ਸਵਾਲ ਉਠਾਏ ਨੇ ਤੇ ਮਾਲਵਿੰਦਰ ਮਾਲੀ ਨੂੰ ਜਲਦ ਤੋਂ ਜਲਦ ਰਿਹਾ ਕਰਨ ਲਈ ਕਿਹਾ। ਪਟਿਆਲਾ ਦੇ ਸੰਸਦ ਮੈਂਬਰ ਨੇ ਪੰਜਾਬ ਸਰਕਾਰ ਨੂੰ ਅਜਿਹੇ ਗੈਰ ਜਮਹੂਰੀ ਤੇ ਜ਼ਬਰਦਸਤੀ ਕਦਮਾਂ ਤੋਂ ਗੁਰੇਜ਼ ਕਰਨ ਦੀ ਬਜਾਏ ਸੂਬੇ ਦੀ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਵੱਲ ਧਿਆਨ ਦੇਣ ਦੀ ਚੇਤਾਵਨੀ ਦਿੱਤੀ ਹੈ। ਉੱਤਰ ਪ੍ਰਦੇਸ਼ ਦੇ ਫਿਰੋਜ਼ਾਬਾਦ 'ਚ ਪਟਾਕਿਆਂ ਦੇ ਗੋਦਾਮ 'ਚ ਧਮਾਕਾ ਹੋਣ ਕਾਰਨ ਵੱਡਾ ਹਾਦਸਾ ਵਾਪਰ ਗਿਆ। ਜ਼ਿਲ੍ਹੇ ਦੇ ਸ਼ਿਕੋਹਾਬਾਦ ਇਲਾਕੇ ਦਾ ਪਿੰਡ ਨੌਸ਼ਹਿਰਾ ਧਮਾਕੇ ਨਾਲ ਗੂੰਜ ਉੱਠਿਆ। ਰਾਤ ਕਰੀਬ 10 ਵਜੇ ਹੋਏ ਜ਼ਬਰਦਸਤ ਧਮਾਕੇ ਨਾਲ ਇਲਾਕੇ ਦੇ 10 ਤੋਂ ਵੱਧ ਘਰ ਤਬਾਹ ਹੋ ਗਏ ਨੇ। ਅਚਾਨਕ ਕਈ ਘਰਾਂ ਦੇ ਲੈਂਟਰਾਂ ਬਿਸਕੁਟ ਵਾਂਗ ਟੁੱਟ ਗਈਆਂ ਤੇ ਕਈ ਕੰਧਾਂ ਢਹਿ ਗਈਆਂ। ਕੁਝ ਹੀ ਪਲਾਂ 'ਚ ਮਕਾਨ ਖੰਡਰ 'ਚ ਬਦਲ ਗਏ। ਪੁਲਿਸ, ਫਾਇਰ ਬ੍ਰਿਗੇਡ ਤੇ ਐਸਡੀਆਰਐਫ ਦੀ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਫਾਇਰ ਬ੍ਰਿਗੇਡ ਅਧਿਕਾਰੀ ਮੁਤਾਬਿਕ ਢਹਿ ਢੇਰੀ ਹੋਏ ਮਕਾਨਾਂ ਦੇ ਮਲਬੇ ਹੇਠ ਦੱਬੇ 12 ਲੋਕਾਂ ਨੂੰ ਬਚਾਇਆ ਗਿਆ। ਇਸ ਹਾਦਸੇ 'ਚ 5 ਲੋਕਾਂ ਦੀ ਮੌਤ ਹੋ ਗਈ ਹੈ। ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਨੌਸ਼ਹਿਰਾ ਪਿੰਡ 'ਚ ਜ਼ੋਰਦਾਰ ਧਮਾਕੇ ਨੇ ਸਾਰਿਆਂ ਨੂੰ ਜਗਾ ਦਿੱਤਾ। ਧਮਾਕਾ ਇੰਨਾ ਜ਼ਬਰਦਸਤ ਅਤੇ ਭਿਆਨਕ ਸੀ ਕਿ ਇਸ ਦੀ ਆਵਾਜ਼ ਪੂਰੇ ਪਿੰਡ 'ਚ ਗੂੰਜੀ। ਲੋਕ ਆਪਣੇ ਬਿਸਤਰੇ ਛੱਡ ਕੇ ਘਰਾਂ ਤੋਂ ਬਾਹਰ ਆਏ। ਜਿਸ ਥਾਂ ਤੇ ਹਾਦਸਾ ਵਾਪਰਿਆ, ਉਸ ਥਾਂ ਦਾ ਨਜ਼ਾਰਾ ਬਹੁਤ ਹੀ ਭਿਆਨਕ ਸੀ। ਆਲੇ ਦੁਆਲੇ ਦੇ ਘਰ ਤਾਸ਼ ਵਾਂਗ ਖਿਲਰੇ ਹੋਏ ਸਨ। ਲੈਂਟਰ ਦੋ ਹਿੱਸਿਆਂ 'ਚ ਟੁੱਟ ਗਿਆ ਤੇ ਕੰਧਾਂ ਵੀ ਢਹਿ ਚੁੱਕੀਆਂ ਸਨ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਅੱਤਵਾਦੀ ਦੱਸਣ ਤੇ ਕੰਗਨਾ ਰਣੌਤ ਦੇ ਬਿਆਨ ਤੇ ਬੋਲਦਿਆਂ ਮਨਜੀਤ ਸਿੰਘ ਜੀਕੇ ਨੇ ਕੰਗਨਾ ਨੂੰ ਪੁੱਛਿਆ ਕਿ ਪ੍ਰਗਿਆ ਠਾਕੁਰ ਤੇ ਕਰਨਲ ਪੁਰੋਹਿਤ ਨੂੰ ਉਹ ਕੀ ਮੰਨਦੀ ਹੈ। ਨਾਲ ਹੀ ਉਹਨਾਂ ਕੰਗਨਾ ਦੇ ਇਹਨਾਂ ਬੋਲਾਂ ਦੀ ਸਖਤ ਲਹਿਜ਼ੇ 'ਚ ਨਿੰਦਾ ਕੀਤੀ ਹੈ।
ਅੱਜ ਇੱਕ ਬਿਆਨ ਆਇਆ ਹੈ ਕੰਗਨਾ ਰਣੌਤ ਦਾ। ਮੈਨੂੰ ਲੱਗਦਾ ਹੈ ਕਿ ਇਹ ਵਾਕਈ ਇਹਦਾ ਜ਼ੁਬਾਨ ਔਰ ਇਹਦੇ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ। ਜਾਣ ਕੇ ਕੰਟਰੋਵਰਸੀਜ਼ ਕ੍ਰੀਏਟ ਕਰਦੀ ਹੈ, ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ। ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ, ਨਾਂ ਲੈ ਰਹੀ ਹੈ ਸੰਤ ਭਿੰਡਰਾਂ ਵਾਲਿਆਂ ਦਾ, ਅੱਜ ਕਹਿੰਦੀ ਕਿ ਉਹ ਆਤੰਕਵਾਦੀ ਸੀਗੇ। ਮੈਂ ਪੁੱਛਣਾ ਚਾਹੁੰਦਾ, ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਭਿੰਡਰਾਂ ਵਾਲੇ ਕੌਣ ਸੀ? ਤੂੰ ਆਪਣੇ ਆਪ ਨੂੰ, ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ? ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ ਕੰਗਨਾ ਰਣੌਤ, ਐਮਰਜੈਂਸੀ 'ਚ ਸੰਤ ਭਿੰਡਰਾਂਵਾਲੇ ਦਾ ਰੋਲ ਕੀ ਸੀ? ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਅਕਾਲੀ ਦਲ ਦਾ ਰੋਲ ਦੱਸ ਨਾ, ਜਿਹਨੇ 90,000 ਬੰਦਾ ਗ੍ਰਿਫਤਾਰ ਕਰਾਤਾ ਸੀ। ਇਹ ਤਾਂ ਮਾਫੀਆ ਬਣ ਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ, ਜਿਨ੍ਹਾਂ ਦੀ ਲੀਡਰਸ਼ਿਪ ਦੇ ਵਿੱਚ। ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ, ਲੇਕਿਨ ਹਾਂ, ਮੈਂ ਤੈਨੂੰ ਸਵਾਲ ਪੁੱਛਦਾ, ਤੂੰ ਮਾਲੇਗਾਂਵ ਬਲਾਸਟ ਬਾਰੇ ਬੋਲੇਂਗੀ?
ਤੂੰ ਪ੍ਰਗਿਆ ਠਾਕੁਰ ਬਾਰੇ ਬੋਲੇਂਗੀ, ਉਹ ਕੌਣ ਹੈ ਜਿਨ੍ਹਾਂ ਦੇ ਉੱਤੇ FIR ਹੋਈਆਂ, ਜਿਨ੍ਹਾਂ ਤੇ ਸਜ਼ਾ ਹੋਈ, ਜਿਹੜੀ ਮੈਡੀਕਲ ਗਰਾਊਂਡਸ ਦੇ ਬਾਹਰ ਹੈ? ਸੰਤ ਭਿੰਡਰਾਂਵਾਲੇ ਤੇ ਇੱਕ FIR ਨਹੀਂ। ਤੂੰ ਸਮਝੌਤਾ ਐਕਸਪ੍ਰੈਸ ਦੇ ਬਲਾਸਟ ਤੇ ਬੋਲੇਂਗੀ, ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ? ਕਰਨਲ ਪ੍ਰੋਹਿਤ ਕੌਣ ਹੈ? ਤੁਸੀਂ ਉਹਨਾਂ ਤੇ ਨਹੀਂ ਬੋਲੋਗੇ, ਤੁਸੀਂ ਇਹਨਾਂ ਤੇ ਬੋਲੋਗੇ, ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ। ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ ਪੰਜਾਬ ਨੂੰ ਉਸੇ ਪਾਸੇ ਧੱਕਣਾ ਚਾਹੁੰਦੇ ਹੋ। ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਰੇ ਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ। ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਬੀਜੇਪੀ ਸਹਿਮਤ ਹੈ ਜੋ ਕੰਗਨਾ ਰਣੌਤ ਬੋਲ ਰਹੀ ਹੈ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਗਿਫਟਾਂ ਨੂੰ ਜੇਕਰ ਤੁਸੀਂ ਆਪਣੇ ਘਰ, ਦਫ਼ਤਰ ਜਾਂ ਮਿਊਜ਼ੀਅਮ 'ਚ ਸੰਭਾਲਣਾ ਚਾਹੁੰਦੇ ਹੋ, ਤਾਂ ਹੁਣ ਉਹਨਾਂ ਨੂੰ ਆਨਲਾਈਨ ਨਿਲਾਮੀ ਦੇ ਜ਼ਰੀਏ ਆਸਾਨੀ ਨਾਲ ਹਾਸਲ ਕਰ ਸਕਦੇ ਹੋ। ਪੀਐਮ ਨੂੰ ਮਿਲੇ ਗਿਫਟਾਂ ਦੀ ਨਿਲਾਮੀ ਅੱਜ ਤੋਂ ਸ਼ੁਰੂ ਹੋ ਕੇ 2 ਅਕਤੂਬਰ ਤੱਕ ਚੱਲਣੀ ਹੈ ਤੇ ਇਸੇ ਦੌਰਾਨ ਨਿਲਾਮੀ ਲਈ ਕੁੱਲ 602 ਗਿਫਟਾਂ ਨੂੰ ਰੱਖਿਆ ਗਿਆ, ਜਿਹੜੇ ਪੀਐਮ ਨੂੰ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪ੍ਰਮੁੱਖ ਲੋਕਾਂ ਵੱਲੋਂ ਦਿੱਤੇ ਗਏ ਨੇ। ਇਹਨਾਂ 'ਚ ਸਭ ਤੋਂ ਖਾਸ ਗਿਫਟ ਪੈਰਿਸ ਓਲੰਪਿਕ 'ਚ ਸਿਲਵਰ ਮੈਡਲ ਜਿੱਤਣ ਵਾਲੇ ਨਿਸ਼ਾਦ ਕੁਮਾਰ ਦੇ ਜੁੱਤੇ ਨੇ, ਜਿਹੜੇ ਨਿਲਾਮੀ ਲਈ ਰੱਖੇ ਗਏ ਗਿਫਟਾਂ ਸਭ ਤੋਂ ਜ਼ਿਆਦਾ 8.25 ਲੱਖ ਬੈਸਟ ਪ੍ਰਾਈਸ ਰੁਪਏ ਦੇ ਨੇ। ਉੱਥੇ ਨਿਲਾਮੀ ਲਈ ਰੱਖੇ ਗਏ ਗਿਫਟਾਂ 'ਚ ਜਿਸ ਦੀ ਕੀਮਤ ਸਭ ਤੋਂ ਘੱਟ ਹੈ, ਪੀਐਮ ਨੂੰ ਭੇਂਟ ਕੀਤੇ ਅੰਗ ਵਸਤਰ ਨੇ। ਇਸ ਦੀ ਬੇਸ ਪ੍ਰਾਈਸ ਕਰੀਬ 600 ਰੁਪਏ ਨਿਰਧਾਰਿਤ ਕੀਤੀ ਗਈ ਹੈ। ਪੀਐਮ ਨੂੰ ਮਿਲੇ ਗਿਫਟਾਂ ਦੀ ਨਿਲਾਮੀ ਦਾ ਇਹ ਛੇਵਾਂ ਪੜਾਅ ਹੈ ਤੇ ਕੇਂਦਰੀ ਸੈਰ ਸਪਾਟਾ ਤੇ ਸੱਭਿਆਚਾਰ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ ਨੇ ਚਰਚਾ 'ਚ ਪੀਐਮ ਨੂੰ ਮਿਲੇ ਗਿਫਟਾਂ ਦੀ ਨਿਲਾਮੀ ਦੇ ਬਾਰੇ ਦੱਸਿਆ ਕਿ ਲੋਕਾਂ 'ਚ ਪੀਐਮ ਮੋਦੀ ਦੇ ਗਿਫਟਾਂ ਨੂੰ ਹਾਸਲ ਕਰਨ ਦੀ ਇੰਨੀ ਦੌੜ ਹੈ ਕਿ ਹਰ ਸਾਲ ਬੇਸ ਪ੍ਰਾਈਸ ਤੋਂ ਕਈ ਗੁਣਾ ਜ਼ਿਆਦਾ ਕੀਮਤ ਇਹਨਾਂ ਗਿਫਟਾਂ ਨੂੰ ਲੋਕ ਨਿਲਾਮੀ ਰਾਹੀਂ ਖਰੀਦ ਲੈਂਦੇ ਨੇ। ਰਾਜਧਾਨੀ ਦਿੱਲੀ 'ਚ ਡੇਂਗੂ ਨਾਲ ਦੂਜੀ ਮੌਤ ਹੋਈ ਹੈ। ਸਫਦਰਗੰਜ ਹਸਪਤਾਲ 'ਚ ਇਲਾਜ ਅਧੀਨ ਵਿਅਕਤੀ ਦੀ ਮੌਤ ਹੋਈ ਹੈ। 32 ਸਾਲਾ ਵਿਅਕਤੀ ਨੂੰ 10 ਸਤੰਬਰ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ ਤੇ ਮਰੀਜ਼ ਨੂੰ ਤੇਜ਼ ਬੁਖਾਰ ਸੀ। ਇਸ ਤੋਂ ਪਹਿਲਾਂ ਲੋਕਨਾਇਕ ਹਸਪਤਾਲ 'ਚ ਡੇਂਗੂ ਨਾਲ ਇੱਕ ਮਰੀਜ਼ ਦੀ ਮੌਤ ਹੋਈ ਹੈ। ਸਫਦਰਗੰਜ ਹਸਪਤਾਲ ਦੇ ਅਧਿਕਾਰੀ ਨੇ ਦੱਸਿਆ ਕਿ ਦਿੱਲੀ 'ਚ ਡੇਂਗੂ ਦੇ ਮਾਮਲੇ ਤੇਜ਼ੀ ਨਾਲ ਵੱਧ ਰਹੇ ਨੇ। ਦੇਰ ਸ਼ਾਮ ਤੱਕ ਡੇਂਗੂ ਦੇ 13 ਨਵੇਂ ਮਰੀਜ਼ ਹਸਪਤਾਲ 'ਚ ਦਾਖਲ ਹੋਏ ਨੇ ਤੇ ਇਸ ਸਮੇਂ ਹਸਪਤਾਲ 'ਚ 15 ਮਰੀਜ਼ ਇਲਾਜ ਅਧੀਨ ਨੇ ਤੇ 1 ਜੁਲਾਈ ਤੋਂ ਹੁਣ ਤੱਕ 74 ਮਰੀਜ਼ ਹਸਪਤਾਲ 'ਚ ਭਰਤੀ ਨੇ। ਇਸ 'ਚ ਇਲਾਜ ਦੌਰਾਨ ਇੱਕ ਮਰੀਜ਼ ਦੀ ਮੌਤ ਵੀ ਹੋਈ ਹੈ। ਇਸ ਦੇ ਨਾਲ ਹੀ ਲੋਕਨਾਇਕ ਹਸਪਤਾਲ, ਡਾਕਟਰ ਰਾਮ ਮਨੋਹਰ ਲੋਹੀਆ ਹਸਪਤਾਲ, ਗੁਰੂ ਤੇਗ ਬਹਾਦਰ ਹਸਪਤਾਲ, ਦੀਨ ਦਿਆਲ ਉਪਾਧਿਆਇ ਹਸਪਤਾਲ ਤੇ ਦਿੱਲੀ ਦੇ ਹੋਰਨਾਂ ਹਸਪਤਾਲਾਂ 'ਚ ਡੇਂਗੂ ਤੋਂ ਪੀੜਤ ਮਰੀਜ਼ਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ ਤੇ ਹਰ ਰੋਜ਼ 100 ਤੋਂ ਵੱਧ ਮਰੀਜ਼ ਆ ਰਹੇ ਨੇ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅੱਜ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਜਾ ਰਹੇ ਨੇ। ਜਾਣਕਾਰੀ ਮਿਲੀ ਹੈ ਕਿ ਉਹ ਅੱਜ ਸ਼ਾਮ 4:30 ਵਜੇ ਐਲਜੀ ਨੂੰ ਵੀ ਮਿਲਣਗੇ। ਅਹੁਦੇ ਤੋਂ ਅਸਤੀਫਾ ਦੇਣ ਤੋਂ ਪਹਿਲਾਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਦਲ ਨਾਲ ਮੀਟਿੰਗ ਕਰਨਗੇ ਤੇ ਇਸ ਬੈਠਕ 'ਚ ਕੇਜਰੀਵਾਲ ਦੇ ਅਸਤੀਫੇ ਦੇ ਨਾਲ-ਨਾਲ ਵਿਧਾਇਕ ਦਲ ਦੇ ਨੇਤਾ ਦਾ ਨਾਂ, ਚੋਣ ਲੜਨ ਤੇ ਉਹਨਾਂ ਦੇ ਸਮਰਥਨ ਦਾ ਪੱਤਰ ਤਿਆਰ ਕੀਤਾ ਜਾਏਗਾ। ਦੱਸਿਆ ਜਾ ਰਿਹਾ ਹੈ ਕਿ ਇਹ ਮੀਟਿੰਗ ਸਵੇਰੇ 11 ਵਜੇ ਮੁੱਖ ਮੰਤਰੀ ਨਿਵਾਸ ਤੇ ਹੋਵੇਗੀ ਤੇ ਆਪਣੇ ਅਸਤੀਫੇ ਨਾਲ ਕੇਜਰੀਵਾਲ ਜਨਤਾ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸੀਬੀਆਈ ਤੇ ਈਡੀ ਵਰਗੀਆਂ ਜਾਂਚ ਏਜੰਸੀਆਂ ਦੀ ਵਰਤੋਂ ਕਰਕੇ ਉਹਨਾਂ ਖਿਲਾਫ ਸਿਆਸੀ ਸਾਜ਼ਿਸ਼ ਰਚੀ ਗਈ ਸੀ, ਫਿਰ ਵੀ ਉਹ ਕੰਮ ਕਰਦੇ ਰਹੇ। ਨਵੇਂ ਮੁੱਖ ਮੰਤਰੀ ਲਈ ਪੰਜ ਨਾਂ ਸਾਹਮਣੇ ਆ ਰਹੇ ਨੇ। ਇਹਨਾਂ 'ਚ ਦਿੱਲੀ ਸਰਕਾਰ ਦੇ ਮੰਤਰੀ ਕੈਲਾਸ਼ ਗਹਿਲੋਤ, ਆਤਿਸ਼ੀ, ਸੀਐਮ ਕੇਜਰੀਵਾਲ ਦੀ ਪਤਨੀ ਸੁਨੀਤਾ ਦੇ ਨਾਲ ਸੌਰਵ ਭਾਰਦਵਾਜ ਤੇ ਗੋਪਾਲ ਰਾਏ ਦੇ ਨਾਮ ਸ਼ਾਮਿਲ ਨੇ। ਖਬਰ ਇਹ ਵੀ ਹੈ ਕਿ ਦਿੱਲੀ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਜਾ ਸਕਦਾ ਹੈ, ਜਿਸ 'ਚ ਭਰੋਸੇ ਦਾ ਮਤਾ ਪਾਸ ਕਰਕੇ ਆਪ ਦੇ ਸਾਰੇ ਵਿਧਾਇਕ ਇਕਜੁੱਟ ਹੋਣ ਦਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰਨਗੇ। ਸੈਸ਼ਨ 'ਚ ਕੇਜਰੀਵਾਲ ਭਵਿੱਖ ਦਾ ਰੋਡ ਮੈਪ ਵੀ ਉਜਾਗਰ ਕਰ ਸਕਦੇ ਨੇ ਤੇ ਇਹ ਰੋਡ ਮੈਪ ਆਉਣ ਵਾਲੀਆਂ ਦਿੱਲੀ ਵਿਧਾਨ ਸਭਾ ਚੋਣਾਂ ਲਈ ਮਾਹੌਲ ਤਿਆਰ ਕਰੇਗਾ। ਮਾਮਲਾ ਗਹਿਰੀ ਮੰਡੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਸਕੂਲ ਦੇ ਪ੍ਰਿੰਸੀਪਲ ਤੇ ਸੰਗੀਨ ਆਰੋਪ ਲਗਾਉਂਦੇ, ਜਿੱਥੇ ਸਰਕਾਰ ਵੱਲੋਂ ਮਿਲੀ 10 ਲੱਖ ਦੀ ਸਰਕਾਰੀ ਗ੍ਰਾਂਟ ਨਾਲ ਕੋਈ ਕੰਮ ਸੰਪੂਰਨ ਨਾ ਹੋਣ ਤੇ ਦਲਿਤ ਬੱਚਿਆਂ ਨੂੰ ਦਾਖਲੇ ਨਾ ਦੇਣ ਤੇ ਮਿਡ ਡੇ ਮੀਲ ਦਾ ਰਾਸ਼ਨ ਵੇਚਣ ਦੇ ਦੋਸ਼ ਲਾਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਾਬਕਾ ਸਰਪੰਚ ਮਨਜਿੰਦਰ ਸਿੰਘ ਧੀਰੀ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਵੱਲੋਂ ਇੱਕ ਤੇ ਦਲਿਤ ਬੱਚਿਆਂ ਨੂੰ ਦਾਖਲਾ ਨਹੀਂ ਦਿੱਤਾ ਜਾ ਰਿਹਾ, ਦੂਜਾ ਉਹਨਾਂ ਵੱਲੋਂ ਮਿਡ ਡੇ ਮੀਲ ਦਾ ਰਾਸ਼ਨ ਤੱਕ ਵੇਚਿਆ ਗਿਆ, ਜਿਸ ਦੀ ਵੀਡੀਓ ਵੀ ਉਹਨਾਂ ਕੋਲ ਹੈ, ਤੇ ਤੀਸਰਾ ਸਰਕਾਰ ਵੱਲੋਂ ਮਿਲੀ 10 ਲੱਖ ਰੁਪਏ ਦੀ ਸਰਕਾਰੀ ਗ੍ਰਾਂਟ ਵਿੱਚੋਂ ਪਿੰਡ ਦੇ ਸਕੂਲ ਦਾ ਕੋਈ ਵੀ ਕੰਮ ਨਹੀਂ ਕਰਾਇਆ। ਇੱਥੋਂ ਤੱਕ ਕਿ ਬੱਚਿਆਂ ਦੇ ਬਾਥਰੂਮ ਤੱਕ ਬਣਾਉਣੇ ਜ਼ਰੂਰੀ ਨਹੀਂ ਸਮਝੇ ਗਏ ਤੇ ਬੱਚੇ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਜਿਸ ਦੇ ਚੱਲਦੇ ਮਜਬੂਰਨ ਸਾਨੂੰ ਇਸ ਬਾਰੇ ਮੀਡੀਆ ਬੁਲਾ ਕੇ ਖੁਲਾਸਾ ਕੀਤਾ ਗਿਆ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਸਰਕਾਰੀ ਸਕੂਲਾਂ 'ਚ ਪੜ੍ਹਦੇ ਗਰੀਬ ਬੱਚਿਆਂ ਨੂੰ ਮਿਲਣ ਵਾਲੇ ਸਾਰੇ ਲਾਭ ਇਸ ਅਧਿਕਾਰੀ ਵੱਲੋਂ ਨਹੀਂ ਦਿੱਤੇ ਜਾ ਰਹੇ ਤੇ ਇਸ ਤੇ ਬਣਦੀ ਕਾਰਵਾਈ ਕੀਤੇ ਯੋਗ ਅਧਿਕਾਰੀ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਜਾਏ। ਜਾਣਕਾਰੀ ਦਿੰਦਿਆਂ ਪ੍ਰਿੰਸੀਪਲ ਨੇ ਦੱਸਿਆ ਕਿ ਫਿਲਹਾਲ ਜਿਹੜੇ ਬੱਚੇ ਦੇ ਦਾਖਲੇ ਦੀ ਗੱਲ, ਉਹ ਦਾਖਲੇ ਦੀ ਤਰੀਕ ਨਿਕਲਣ ਤੋਂ ਬਾਅਦ ਐਡਮਿਸ਼ਨ ਨਹੀਂ ਹੋਈ, ਜੋ ਸਰਕਾਰੀ ਹੁਕਮਾਂ ਦੇ ਆਧਾਰ ਤੇ। ਬਾਕੀ ਜੋ ਮਿਡ ਡੇ ਮੀਲ ਦੇ ਰਾਸ਼ਨ ਵੇਚਣ ਦੀ ਗੱਲ, ਉਹ ਸਿਰਫ ਇੱਕ ਸੋਚੀ ਸਮਝੀ ਸਾਜ਼ਿਸ਼ ਹੈ।
ਅੱਜ ਸਾਡੇ ਪਿੰਡ ਇੱਕ ਐਸਸੀ ਬੱਚੇ ਨੂੰ ਐਡਮਿਸ਼ਨ ਨਾ ਦੇਣ ਕਰਕੇ ਜਿਹੜਾ ਵਾ ਮਾਪਿਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਵਾ ਪ੍ਰਿੰਸੀਪਲ ਦੇ ਖਿਲਾਫ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਜਿਹੜਾ ਵਾ ਕੀਤਾ ਗਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ। ਔਰ ਉਹਦੇ ਨਾਲ ਨਾਲ ਇੱਕ ਪ੍ਰਿੰਸੀਪਲ ਜਿਹੜਾ ਵਾ ਉਹ ਮਿਡ ਡੇ ਮੀਲ ਦਾ ਰਾਸ਼ਨ ਜਿਹੜਾ ਵਾ ਵੇਚਦੇ ਹੋਏ ਦੀ ਜਿਨ੍ਹਾਂ ਦੀ ਵੀਡੀਓ ਸਾਡੇ ਕੋਲ ਮੌਜੂਦ ਹੈ, ਜਿਹੜੀ ਮੀਡੀਆ ਦੇ ਵਿੱਚ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੇ WhatsApp ਤੇ ਜਾਂ ਤੁਹਾਨੂੰ ਦੇ ਦੇਵਾਂਗੇ। ਔਰ ਨਾਲ ਹੀ ਆਡੀਓ ਵੀ ਇੱਕ ਵਾਇਰਲ ਹੋਈ ਆ, ਜਿਹਦੇ ਵਿੱਚ ਸਾਫ਼-ਸਾਫ਼ ਕਹਿ ਰਿਹਾ ਕਿ 6 ਤੋੜੇ ਜਿਹੜੇ ਆ ਉਹ ਮੈਂ ਆਪਣੀ ਮਰਜ਼ੀ ਨਾਲ ਬਾਹਰ ਭੇਜ ਰਿਹਾ ਚਾਵਲਾਂ ਦੇ। ਹੁਣ ਗਰੀਬ ਬੱਚਿਆਂ ਦੇ ਪਰਿਵਾਰ ਦੇ ਜਿਹੜੇ ਆ ਉਹ ਬੱਚੇ ਜਿਹੜੇ ਮਿਡ ਡੇ ਮੀਲ ਦਾ ਰਾਸ਼ਨ ਖਾ ਰਹੇ ਆ ਤੇ ਉਹਨਾਂ ਦਾ ਰਾਸ਼ਨ ਜਿਹੜਾ ਵਾ ਜਾਣਬੁੱਝ ਕੇ ਬੇਬੁਨਿਆਦ ਤਰੀਕੇ ਨਾਲ ਜਿਹੜਾ ਵਾ ਉਹ ਚੱਕੀ ਤੇ ਜਿਹੜਾ ਵੇਚਿਆ ਜਾ ਰਿਹਾ। ਇਹਨਾਂ ਦੇ ਖਿਲਾਫ ਫੂਡ ਕਮਿਸ਼ਨ ਪੰਜਾਬ ਜਿਹੜੇ ਤੁਰੰਤ ਜਿਹੜਾ ਵਾ ਉਹ ਐਕਸ਼ਨ ਲੈਣ, ਸਾਡੀ ਹੱਥ ਜੋੜ ਕੇ ਬੇਨਤੀ ਆ। ਔਰ ਦੂਜਾ ਜਿਹੜਾ ਵਾ ਗਰੀਬ ਬੱਚਾ ਸ਼ਮਸ਼ੇਰ ਸਿੰਘ ਜਿਹੜਾ ਵਾ ਗਰੀਬ ਭਾਈਚਾਰੇ ਨਾਲ ਸੰਬੰਧ ਰੱਖਦਾ, ਜਿਹਨੂੰ ਐਡਮਿਸ਼ਨ 5-6 ਵਾਰ ਜਾਣ ਆਪਣਾ ਚੱਕਰ ਮਾਰਨ ਤੇ ਵੀ ਜਿਹੜੀ ਆ ਉਹ ਐਡਮਿਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਗਈ।
ਸਰ, ਜਿਹੜਾ ਤੁਸੀਂ ਗੱਲ ਕੀਤੀ, ਜਿਹੜਾ ਧਰਨਾ ਲੱਗਾ ਬਾਹਰ, ਉਹਦੇ ਵਿੱਚ ਇਹ ਜਿਹੜੇ ਸਾਬਕਾ ਸਰਪੰਚ ਨੇ ਇੱਥੋਂ ਦੇ ਅਕਾਲੀ ਦਲ ਦੇ, ਇਹਨਾਂ ਨੇ ਲਗਭਗ 4-5 ਦਿਨ ਪਹਿਲਾਂ ਸਾਡੇ ਕੋਲ ਬੱਚਾ ਆਇਆ ਸੀ, ਬੱਚਾ ਲੈ ਕੇ ਆਏ ਸੀ ਇਹ। ਤੇ ਇਹਨਾਂ 11ਵੀਂ ਜਮਾਤ ਦਾ, 11ਵੀਂ ਜਮਾਤ ਦਾ ਬੱਚਾ ਲੈ ਕੇ ਆਏ ਸੀ ਤੇ ਮੈਨੂੰ ਇਹਨਾਂ ਨੇ ਮਤਲਬ ਜਿਹੜਾ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਤਲਬ ਤੁਸੀਂ ਜਿਹੜਾ ਵਾ ਇਹਨੂੰ ਦਾਖਲਾ ਦਿਓ, ਜਦਕਿ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਆ ਦੇਖੋ ਲੈਟਰ ਵੀ ਹੈਗੀ ਹੈ, ਇਹਦੇ ਵਿੱਚ ਜਿਹੜੀ ਲਾਸਟ ਡੇਟ ਆਫ ਐਡਮਿਸ਼ਨ ਹੈਗੀ ਹੈ 31/8 ਸੀ।
ਕਿਹੜੀ ਕਲਾਸ ਦਾ?
31/8 ਤੱਕ ਜਿਹੜਾ ਤੁਸੀਂ ਜਿਹੜਾ ਬੱਚਾ ਵਾ ਦਾਖਲ ਕਰ ਸਕਦੇ ਹੋ। ਪਹਿਲਾਂ
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਜੀ?
9ਵੀਂ ਤੋਂ ਲੈ ਕੇ 12ਵੀਂ ਤੱਕ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਪਹਿਲਾਂ ਐਡਮਿਸ਼ਨ ਡੇਟ ਸੀ, ਲਾਸਟ ਡੇਟ, ਉਹ 31/7 ਸੀ, ਜਿਹੜੀ ਕਿ ਬੋਰਡ ਨੇ ਵਧਾ ਕੇ 31/8 ਕਰ ਦਿੱਤੀ ਗਈ ਹੈ। 31/8 ਤੋਂ ਬਾਅਦ ਜੇਕਰ ਕੋਈ ਬੱਚਾ ਆਉਂਦਾ ਹੈ ਤੇ ਉਹਦੇ ਵਿੱਚ ਐਡਮਿਸ਼ਨ ਦੇਣ ਦਾ ਜਿਹੜਾ ਵਾ ਸਾਡੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ। ਇਹੀ ਗੱਲ ਇਹਨਾਂ ਨੂੰ ਸਮਝਾਈ ਸੀ ਤੇ ਇਹ ਆਪਾਂ ਚਿੱਠੀ ਵੀ ਇਹਨਾਂ ਨੂੰ ਦਿਖਾਈ ਸੀ ਕਿ ਇਹ ਲਾਸਟ ਡੇਟ ਜਿਹੜੀ ਹੈ 31/8 ਹੈਗੀ ਸੀ ਤੇ ਇਹ ਉਦੋਂ ਉਸ ਤੋਂ ਪਹਿਲਾਂ ਬੱਚਾ ਸਾਡੇ ਕੋਲ ਨਹੀਂ ਆਇਆ ਤੇ ਇਸ ਕਰਕੇ ਇਹਦੀ ਐਡਮਿਸ਼ਨ ਨਹੀਂ ਹੋ ਸਕਦੀ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।